ਅੰਟਾਰਕਟਿਕਾ ਬਰਫ਼ ਦੇ ਨਾਲ ਢਕਿਆ ਹੋਇਆ ਦੁਨੀਆ ਦਾ ਸਭ ਤੋਂ ਜ਼ਿਆਦਾ ਭੇਦ ਭਰਿਆ ਮਹਾਦੀਪ ਹੈ, ਜਿਸ ਦੇ ਉੱਪਰ ਸਭ ਤੋਂ ਪਹਿਲੀ ਵਾਰ 1821 ਦੇ ਵਿੱਚ ਪੈਰ ਰੱਖਿਆ ਗਿਆ ਸੀ। ਸਾਡੀ ਧਰਤੀ ਦੇ ਉੱਪਰ ਸੱਤ ਮਹਾਦੀਪ ਮੌਜੂਦ ਨੇ, ਜਿਨ੍ਹਾਂ ਦੇ ਵਿੱਚੋਂ ਅੰਟਾਰਕਟਿਕਾ ਪੰਜਵਾਂ ਸਭ ਤੋਂ ਵੱਡਾ ਮਹਾਦੀਪ ਹੈ, ਜਿਹੜਾ ਕਿ ਪੂਰੀ ਤਰ੍ਹਾਂ ਦੇ ਨਾਲ ਬਰਫ਼ ਦੇ ਨਾਲ ਢਕਿਆ ਹੋਇਆ ਹੈ। ਅੰਟਾਰਕਟਿਕਾ ਮਹਾਦੀਪ ਦੇ ਉੱਪਰ 5 ਕਿਲੋਮੀਟਰ ਡੂੰਘਾਈ ਤੱਕ ਬਰਫ਼ ਹੀ ਬਰਫ਼ ਹੈ। ਇਸ ਬਰਫ਼ ਨੇ ਇਹ ਮਹਾਦੀਪ ਦੇ ਤਕਰੀਬਨ 97% ਹਿੱਸੇ ਨੂੰ ਘੇਰਿਆ ਹੋਇਆ ਹੈ। ਬਰਫ਼ ਦਾ ਇਹ ਮਹਾਦੀਪ ਪੂਰੇ 1 ਕਰੋੜ 36 ਲੱਖ ਸਕੁਏਅਰ ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲਿਆ ਹੋਇਆ ਹੈ, ਜਿਸ ਦੇ ਵਿੱਚ ਪਾਕਿਸਤਾਨ ਵਰਗੇ 17 ਦੇਸ਼ ਤੇ ਇੰਡੀਆ ਵਰਗੇ ਚਾਰ ਦੇਸ਼ ਸਮਾ ਸਕਦੇ ਨੇ। ਇਸ ਕੰਟੀਨੈਂਟ ਦੇ ਉੱਪਰ ਇੰਨੀ ਜ਼ਿਆਦਾ ਬਰਫ਼ ਹੈ ਕਿ ਜੇਕਰ ਉਹ ਇਕੱਠੀ ਪਿਘਲ ਜਾਵੇ ਤਾਂ ਦੁਨੀਆ ਭਰ ਦੇ ਸਮੁੰਦਰਾਂ ਦਾ ਪਾਣੀ ਦਾ ਲੈਵਲ 200 ਫੁੱਟ ਉੱਪਰ ਚਲਿਆ ਜਾਵੇਗਾ। ਦੁਨੀਆ ਦੇ ਫਰੈਸ਼ ਵਾਟਰ ਦਾ 60% ਹਿੱਸਾ ਅੰਟਾਰਕਟਿਕਾ ਦੇ ਵਿੱਚ ਬਰਫ਼ ਦੇ ਰੂਪ ਦੇ ਵਿੱਚ ਪਿਆ ਹੈ। ਚਾਹੇ ਜੂਨ ਜੁਲਾਈ ਦਾ ਮਹੀਨਾ ਹੀ ਕਿਉਂ ਨਾ ਹੋਵੇ, ਅੰਟਾਰਕਟਿਕਾ ਦਾ ਟੈਂਪਰੇਚਰ ਹਮੇਸ਼ਾ -50 ਤੋਂ ਲੈ ਕੇ -90 ਡਿਗਰੀ ਸੈਲਸੀਅਸ ਦੇ ਵਿਚਕਾਰ ਹੀ ਰਹਿੰਦਾ ਹੈ। ਇਹੀ ਕਾਰਨ ਹੈ ਕਿ ਇੱਥੇ ਜ਼ਿੰਦਗੀ ਦੀ ਉਮੀਦ ਲਗਭਗ ਨਾ ਦੇ ਬਰਾਬਰ ਹੈ। ਪੂਰੇ ਅੰਟਾਰਕਟਿਕਾ ਦੇ ਵਿੱਚ ਸਿਰਫ ਦੋ ATM ਮਸ਼ੀਨਾਂ ਮੌਜੂਦ ਨੇ। ਇੱਥੇ 6 ਮਹੀਨੇ ਦਿਨ ਅਤੇ 6 ਮਹੀਨੇ ਰਾਤ ਰਹਿੰਦੀ ਹੈ ਤੇ ਨਾ ਹੀ ਅੰਟਾਰਕਟਿਕਾ ਦੇ ਵਿੱਚ ਕੋਈ ਟਾਈਮ ਜ਼ੋਨ ਫੋਲੋ ਹੁੰਦਾ ਹੈ। ਕਈ ਲੋਕਾਂ ਦਾ ਮੰਨਣਾ ਹੈ ਕਿ ਅੰਟਾਰਕਟਿਕਾ ਦੀ ਬਰਫ਼ ਦੇ ਥੱਲੇ ਕਈ ਰਾਜ਼ ਦੱਬੇ ਹੋਏ ਨੇ ਤੇ ਕਈਆਂ ਦਾ ਮੰਨਣਾ ਹੈ ਕਿ ਇਸ ਦੀ ਬਰਫ਼ ਦੇ ਥੱਲੇ ਇੱਕ ਹੋਰ ਦੁਨੀਆ ਵਸਦੀ ਹੈ। ਕਈਆਂ ਦਾ ਮੰਨਣਾ ਹੈ ਕਿ ਇਸ ਦੀ ਬਰਫ਼ ਦੇ ਥੱਲੇ ਏਲੀਅਨ ਦੇ ਸਪੇਸਸ਼ਿਪ ਮੌਜੂਦ ਨੇ। ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਇੱਥੇ ਹਿਟਲਰ ਦਾ ਖੂਫੀਆ ਮਿਲਟਰੀ ਬੇਸ ਵੀ ਮੌਜੂਦ ਹੈ। ਇਸ ਦੀ ਬਰਫ਼ ਦੇ ਥੱਲੇ ਅਜਿਹੇ ਰਾਜ਼ ਦਫਨ ਨੇ ਜਿਨ੍ਹਾਂ ਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਪਿਛਲੇ ਕਈ ਸਾਲਾਂ ਤੋਂ ਸਾਇੰਟਿਸਟ ਅਤੇ ਰਿਸਰਚਰ ਇਹੀ ਰਾਜ਼ ਲੱਭਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਰਹੇ ਨੇ ਅੰਟਾਰਕਟਿਕਾ ਦੇ ਵਿੱਚ, ਤੇ ਵਿਗਿਆਨਕਾਂ ਨੂੰ ਰਿਸਰਚ ਦੇ ਦੌਰਾਨ ਇੱਥੇ ਕੁਝ ਅਜਿਹੀਆਂ ਚੀਜ਼ਾਂ ਮਿਲੀਆਂ ਨੇ ਜਿਸ ਤੋਂ ਇੱਥੋਂ ਦੇ ਰਾਜ਼ ਤਾਂ ਕੀ ਖੁੱਲ੍ਹਣੇ ਸੀ, ਸਗੋਂ ਹੋਰ ਜ਼ਿਆਦਾ ਭੇਦ ਭਰੇ ਹੋ ਗਏ ਨੇ। ਅੰਟਾਰਕਟਿਕਾ ਦੇ ਵਿੱਚ ਅੱਜ ਤੱਕ 400 ਤੋਂ ਜ਼ਿਆਦਾ ਝੀਲਾਂ ਮਿਲ ਚੁੱਕੀਆਂ ਨੇ, ਜਿਹੜੀਆਂ ਕਿ ਇਸ ਦੀ ਮੋਟੀ ਬਰਫ਼ ਦੀ ਲੇਅਰ ਦੇ ਥੱਲੇ ਲੁਕੀਆਂ ਹੋਈਆਂ ਸਨ। 2009 ਦੇ ਵਿੱਚ ਇੱਕ ਰਿਸਰਚ ਦੇ ਦੌਰਾਨ ਵਿਗਿਆਨਕਾਂ ਨੂੰ ਇੱਥੋਂ ਦੀ ਬਰਫ਼ ਦੇ ਥੱਲੇ ਇੱਕ ਬਿੱਲੀ ਦਾ ਢਾਂਚਾ ਮਿਲਿਆ ਸੀ, ਜਿਸ ਨੇ ਸਾਰੇ ਵਿਗਿਆਨਕਾਂ ਦੇ ਹੋਸ਼ ਉਡਾ ਦਿੱਤੇ ਸਨ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹ ਢਾਂਚਾ ਕਿਸੇ ਆਮ ਬਿੱਲੀ ਦਾ ਨਹੀਂ ਸੀ, ਬਲਕਿ ਇਹ ਉਸ ਬਿੱਲੀ ਦਾ ਸੀ ਜਿਹੜੀ ਕਿ ਆਂਡੇ ਦਿੰਦੀ ਸੀ। ਜਦੋਂ ਰਿਸਰਚ ਕੀਤੀ ਗਈ, ਉਸ ਟਾਈਮ ਪਤਾ ਲੱਗਿਆ ਕਿ ਇਹ ਜਾਨਵਰ ਅੱਜ ਤੋਂ ਤਕਰੀਬਨ 2.5 ਕਰੋੜ ਸਾਲ ਪਹਿਲਾਂ ਇਸ ਧਰਤੀ ਦੇ ਉੱਪਰ ਪਾਇਆ ਜਾਂਦਾ ਸੀ। 1911 ਦੇ ਵਿੱਚ ਸਭ ਤੋਂ ਪਹਿਲੀ ਵਾਰ ਅੰਟਾਰਕਟਿਕਾ ਦੇ ਵਿੱਚ ਇੱਕ ਮੀਟਰੋਇਡ ਮਿਲਿਆ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਇੱਥੇ 4500 ਮੀਟਰੋਇਡ ਮਿਲ ਚੁੱਕੇ ਨੇ। ਮੀਟਰੋਇਡ ਉਹ ਪੱਥਰ ਹੁੰਦੇ ਨੇ ਜਿਹੜੇ ਸਾਡੀ ਜ਼ਮੀਨ ਤੋਂ ਨਹੀਂ ਬਲਕਿ ਕਿਸੇ ਹੋਰ ਗ੍ਰਹਿਾਂ ਤੋਂ ਟੁੱਟ ਕੇ ਧਰਤੀ ਦੇ ਉੱਪਰ ਆਏ ਹੁੰਦੇ ਨੇ। ਰਿਸਰਚ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇਹਨਾਂ ਮੀਟਰੋਇਡ ਦੇ ਵਿੱਚੋਂ ਕਈ ਮੀਟਰੋਇਡ ਤਾਂ 7 ਲੱਖ ਸਾਲ ਪੁਰਾਣੇ ਹਨ। 2015 ਦੇ ਵਿੱਚ ਇੱਥੇ ਇੱਕ ਅਜਿਹਾ ਮੀਟਰੋਇਡ ਮਿਲਿਆ ਜਿਸ ਦੇ ਉੱਪਰ ਜਦੋਂ ਰਿਸਰਚ ਕੀਤੀ ਗਈ ਤਾਂ ਪਤਾ ਲੱਗਿਆ ਕਿ ਇਹ ਮੀਟਰੋਇਡ ਮੰਗਲ ਗ੍ਰਹਿ ਦੇ ਨਾਲੋਂ ਟੁੱਟ ਕੇ ਇੱਥੇ ਆਇਆ ਹੈ, ਕਿਉਂਕਿ ਇਸ ਮੀਟਰੋਇਡ ਦੇ ਉੱਪਰ ਕੁਝ ਅਜਿਹੇ ਬੈਕਟੀਰੀਆ ਮੌਜੂਦ ਸਨ ਜਿਹੜੇ ਕਿ ਮੰਗਲ ਗ੍ਰਹਿ ਦੇ ਉੱਪਰ ਹੀ ਪਾਏ ਜਾਂਦੇ ਨੇ। 2014 ਦੇ ਵਿੱਚ ਆਰਕੀਓਲੋਜਿਸਟ ਦੀ ਟੀਮ ਨੇ ਅੰਟਾਰਕਟਿਕਾ ਦੇ ਵਿੱਚ ਇੱਕ ਅਜਿਹੀ ਡਿਸਕਵਰੀ ਕੀਤੀ ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ। ਐਸਟ੍ਰੋਲੋਜਿਸਟ ਨੂੰ ਰਿਸਰਚ ਦੇ ਦੌਰਾਨ ਇੱਥੇ ਤਿੰਨ ਇਨਸਾਨੀ ਖੋਪੜੀਆਂ ਮਿਲੀਆਂ, ਜਿਹੜੀ ਕਿ ਅੰਟਾਰਕਟਿਕਾ ਤੋਂ ਮਿਲਣ ਵਾਲੀਆਂ ਪਹਿਲੀਆਂ ਇਨਸਾਨੀ ਖੋਪੜੀਆਂ ਸਨ। ਇਹ ਨਾਰਮਲ ਇਨਸਾਨੀ ਖੋਪੜੀਆਂ ਤੋਂ ਥੋੜੀਆਂ ਅਲੱਗ ਸਨ, ਕਿਉਂਕਿ ਇਹਨਾਂ ਦੇ ਸਿਰ ਬਹੁਤ ਜ਼ਿਆਦਾ ਲੰਬੇ ਸਨ। ਅਜਿਹੀਆਂ ਖੋਪੜੀਆਂ ਸਾਇੰਟਿਸਟ ਨੂੰ ਇਜਿਪਟ ਅਤੇ ਪੈਰੂ ਤੋਂ ਵੀ ਮਿਲ ਚੁੱਕੀਆਂ ਨੇ, ਪਰ ਅੰਟਾਰਕਟਿਕਾ ਤੋਂ ਮਿਲੀਆਂ ਖੋਪੜੀਆਂ ਇਸ ਚੀਜ਼ ਵੱਲ ਇਸ਼ਾਰਾ ਕਰਦੀਆਂ ਨੇ ਕਿ ਹਜ਼ਾਰਾਂ ਸਾਲ ਪਹਿਲਾਂ ਅੰਟਾਰਕਟਿਕਾ ਦੇ ਵਿੱਚ ਵੀ ਇਨਸਾਨ ਰਹਿੰਦੇ ਸਨ, ਜਿਨ੍ਹਾਂ ਦੇ ਸਬੰਧ ਇਜਿਪਟ ਦੀ ਸਿਵਲਾਈਜੇਸ਼ਨ ਦੇ ਨਾਲ ਜ਼ਰੂਰ ਹੋਣਗੇ। 2011 ਦੇ ਵਿੱਚ ਟੇਲਰ ਨਾਮ ਦੇ ਇੱਕ ਸਾਇੰਟਿਸਟ ਨੇ ਇੱਕ ਅਜਿਹਾ ਇੱਥੇ ਵਾਟਰਫਾਲ ਜਾਂ ਕਹੀਏ ਝਰਨਾ ਲੱਭਿਆ, ਜਿਸ ਦੇ ਵਿੱਚ ਪਾਣੀ ਦੀ ਥਾਂ ਤੇ ਲਹੂ ਆਉਂਦਾ ਸੀ ਤੇ ਇਹ ਜਗ੍ਹਾ ਨੂੰ ਹੁਣ ਟੇਲਰ ਗਲੇਸ਼ੀਅਰ ਕਿਹਾ ਜਾਂਦਾ ਹੈ। ਕਈ ਸਾਲਾਂ ਤੱਕ ਤਾਂ ਇਹੀ ਮੰਨਿਆ ਜਾਂਦਾ ਰਿਹਾ ਕਿ ਇਸ ਗਲੇਸ਼ੀਅਰ ਦੇ ਅੰਦਰੋਂ ਖੂਨ ਬਾਹਰ ਆਉਂਦਾ ਹੈ, ਪਰ ਰਿਸਰਚ ਤੋਂ ਬਾਅਦ ਪਤਾ ਲੱਗਿਆ ਕਿ ਇਸ ਗਲੇਸ਼ੀਅਰ ਦੇ ਥੱਲੇ ਇੱਕ ਪਾਣੀ ਦਾ ਬਹੁਤ ਵੱਡਾ ਡੈਮ ਮੌਜੂਦ ਹੈ ਤੇ ਇਸ ਪਾਣੀ ਦੇ ਵਿੱਚ ਸਮੁੰਦਰ ਤੋਂ ਵੀ 3 ਗੁਣਾ ਜ਼ਿਆਦਾ ਨਮਕ ਹੈ ਤੇ ਨਾਲ ਹੀ ਇਸ ਪਾਣੀ ਦੇ ਵਿੱਚ ਪਹਾੜਾਂ ਤੋਂ ਨਿਕਲ ਕੇ ਆਉਣ ਵਾਲਾ ਆਇਰਨ ਜਾਂ ਕਹੀਏ ਲੋਹਾ ਵੀ ਮੌਜੂਦ ਹੈ। ਜਦੋਂ ਗਲੇਸ਼ੀਅਰ ਤੋਂ ਇਹ ਪਾਣੀ ਬਾਹਰ ਨਿਕਲਦਾ ਹੈ ਤਾਂ ਇਸ ਦੇ ਪਾਣੀ ਦੇ ਵਿੱਚ ਮੌਜੂਦ ਆਇਰਨ ਆਕਸੀਜਨ ਦੇ ਨਾਲ ਮਿਲ ਕੇ ਆਇਰਨ ਆਕਸਾਈਡ ਬਣਾਉਂਦਾ ਹੈ, ਜਿਸ ਦੇ ਕਾਰਨ ਇਹ ਝਰਨੇ ਦਾ ਪਾਣੀ ਰੈੱਡ ਕਲਰ ਜਾਂ ਕਹੀਏ ਲਾਲ ਰੰਗ ਦੇ ਵਿੱਚ ਬਦਲ ਜਾਂਦਾ ਹੈ। ਤੇ ਇਹ ਪਾਣੀ ਦੇ ਅੰਦਰ 17 ਤਰ੍ਹਾਂ ਦੇ ਬੈਕਟੀਰੀਆ ਵੀ ਮਿਲੇ ਨੇ, ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਬੈਕਟੀਰੀਆ ਨੂੰ ਜਿਉਂਦਾ ਰਹਿਣ ਦੇ ਲਈ ਨਾ ਤਾਂ ਆਕਸੀਜਨ ਦੀ ਲੋੜ ਹੁੰਦੀ ਹੈ ਤੇ ਨਾ ਹੀ ਸਨਲਾਈਟ ਜਾਂ ਕਹੀਏ ਸੂਰਜ ਦੀ ਰੋਸ਼ਨੀ ਦੀ ਲੋੜ ਹੁੰਦੀ ਹੈ। ਇਸ ਕਰਕੇ ਹੀ ਸਾਇੰਟਿਸਟ ਅਤੇ ਰਿਸਰਚਰਾਂ ਦਾ ਮੰਨਣਾ ਹੈ ਕਿ ਇਹ ਬੈਕਟੀਰੀਆ ਉਸ ਗ੍ਰਹਿ ਦੇ ਉੱਪਰੋਂ ਆਏ ਹਨ ਜਿੱਥੇ ਨਾ ਤਾਂ ਆਕਸੀਜਨ ਹੈ ਤੇ ਨਾ ਹੀ ਸੂਰਜ ਦੀ ਰੋਸ਼ਨੀ ਹੈ। ਪਰ ਇਹ ਬੈਕਟੀਰੀਆ ਅੰਟਾਰਕਟਿਕਾ ਦੀ ਜ਼ਮੀਨ ਦੇ ਥੱਲੇ ਕਿਸ ਤਰ੍ਹਾਂ ਪਹੁੰਚੇ, ਇਹ ਅੱਜ ਵੀ ਇੱਕ ਰਾਜ਼ ਬਣਿਆ ਹੋਇਆ ਹੈ। ਵਿਗਿਆਨਕਾਂ ਨੂੰ ਇਸ 250 ਕਰੋੜ ਸਕੁਏਅਰ ਕਿਲੋਮੀਟਰ ਦੇ ਵਿੱਚ ਫੈਲੇ ਹੋਏ ਇਸ ਮਹਾਦੀਪ ਦੇ ਵਿੱਚੋਂ ਕੁਝ ਅਜਿਹੇ ਸਬੂਤ ਮਿਲੇ ਨੇ, ਜਿਨ੍ਹਾਂ ਨੂੰ ਦੇਖ ਕੇ ਲੱਗਦਾ ਹੈ ਕਿ ਇੱਥੇ ਜ਼ਰੂਰ ਕਿਤੇ ਨਾ ਕਿਤੇ ਇਨਸਾਨੀ ਜੀਵਨ ਰਿਹਾ ਕਰਦਾ ਸੀ। 1980 ਦੇ ਵਿੱਚ ਇੱਥੇ ਰਿਸਰਚਰਾਂ ਨੂੰ ਡਾਇਨਾਸੌਰ ਦੇ ਅਲੱਗ-ਅਲੱਗ ਢਾਂਚੇ ਵੀ ਮਿਲੇ ਸਨ। ਰਿਸਰਚ ਤੋਂ ਬਾਅਦ ਪਤਾ ਲੱਗਿਆ ਕਿ ਇਹ ਡਾਇਨਾਸੌਰ ਦੇ ਢਾਂਚੇ 70 ਲੱਖ ਸਾਲ ਪੁਰਾਣੇ ਨੇ। ਮੰਨਿਆ ਜਾਂਦਾ ਹੈ ਕਿ ਉਸ ਸਮੇਂ ਇਹ ਜਗ੍ਹਾ ਰਹਿਣ ਦੇ ਕਾਬਲ ਹੋਇਆ ਕਰਦੀ ਸੀ। 11,000 ਫੁੱਟ ਦੀ ਡੂੰਘਾਈ ਤੋਂ ਵਿਗਿਆਨਕਾਂ ਨੂੰ ਇੱਕ ਅਜਿਹਾ ਖਤਰਨਾਕ ਢਾਂਚਾ ਮਿਲਦਾ ਹੈ, ਜਿਹੜਾ ਕਿ 8 ਫੁੱਟ ਲੰਬਾ ਹੁੰਦਾ ਹੈ। ਇਹ ਹੱਡੀਆਂ ਦਾ ਪਿੰਜਰ ਜ਼ਮੀਨ ਦੇ ਉੱਪਰ ਮੌਜੂਦ ਅੱਜ ਤੱਕ ਦੇ ਕਿਸੇ ਵੀ ਜੀਵ ਜੰਤੂ ਦੇ ਨਾਲ ਨਹੀਂ ਮਿਲਦਾ ਤੇ ਇਹ ਢਾਂਚੇ ਦੀ ਅਸਲੀਅਤ ਅੱਜ ਤੱਕ ਵੀ ਕਿਸੇ ਨੂੰ ਨਹੀਂ ਪਤਾ। ਅੰਟਾਰਕਟਿਕਾ ਮਹਾਦੀਪ ਦੇ ਜੇਕਰ ਤੁਸੀਂ ਅਜਿਹੇ ਗੁੰਝਲਦਾਰ ਰਾਜ਼ ਹੋਰ ਜਾਣਨਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਦੇ ਵਿੱਚ ਪਾਰਟ 2 ਜ਼ਰੂਰ ਲਿਖਣਾ, ਅਸੀਂ ਅਗਲੀ ਵੀਡੀਓ ਇਸ ਦੇ ਉੱਪਰ ਬਣਾਵਾਂਗੇ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।